ਮਾਂ ਕਰਤਾਰ ਕੌਰ ਦੀਆਂ ਯਾਦਾਂ। ਯਾਦ ਤੁਹਾਡੀ ਵਿੱਚ ਅੱਖੀਆਂ ਨੀਰ ਵਹਾਉਂਦੀਆਂ ਰਹਿਣਗੀਆਂ। ਮਾਂ ਕਰਤਾਰ ਕੌਰ ਜੀ, ਯਾਦਾਂ ਤੁਹਾਡੀਆਂ ਆਉਂਦੀਆਂ ਰਹਿਣਗੀਆਂ। ਮਾਂ ਕਰਤਾਰ ਕੌਰ ਜੀ, ਯਾਦਾਂ ਤੁਹਾਡੀਆਂ ਆਉਂਦੀਆਂ ਰਹਿਣਗੀਆਂ। ਤੁਹਾਡੇ ਨੇਕ ਸੁਭਾਅ ਦੀਆਂ ਗੱਲਾਂ ਸਭ ਲੋਕ ਨੇ ਕਰਦੇ, ਕਰਕੇ ਤੁਹਾਨੂੰ ਯਾਦ ਨੀ ਮਾਏ ਸਭ ਨੇ ਹੌਂਕੇ ਭਰਦੇ। ਰੂਹਾਂ ਯਾਦਾਂ ਦੇ ਵਿੱਚ ਜੀ ਬਾਤਾਂ ਪਾਉਂਦੀਆਂ ਰਹਿਣਗੀਆਂ। ਮਾਂ ਕਰਤਾਰ ਕੌਰ ਜੀ, ਯਾਦਾਂ ਤੁਹਾਡੀਆਂ ਆਉਂਦੀਆਂ ਰਹਿਣਗੀਆਂ। ਮਾਂ ਕਰਤਾਰ ਕੌਰ ਜੀ, ਯਾਦਾਂ ਤੁਹਾਡੀਆਂ ਆਉਂਦੀਆਂ ਰਹਿਣਗੀਆਂ। ਧੀਆਂ ਪੁੱਤਾਂ ਨੂੰ ਤੇਰੇ ਬਾਝੋਂ ਜੱਗ ਹੈ ਸੁੰਨਾ ਲੱਗਦਾ। ਦੁਨੀਆ ਦੇਵੇ ਲੱਖ ਦਲਾਸੇ, ਨਹੀਂ ਹੌਸਲਾ ਬੱਝਦਾ। ਧੀਆਂ ਪੁੱਤਾਂ ਦੀਆਂ ਰੂਹਾਂ ਸਦਾ ਕੁਰਲਾਉਂਦੀਆਂ ਰਹਿਣਗੀਆਂ। ਮਾਂ ਕਰਤਾਰ ਕੌਰ ਜੀ, ਯਾਦਾਂ ਤੁਹਾਡੀਆਂ ਆਉਂਦੀਆਂ ਰਹਿਣਗੀਆਂ। ਮਾਂ ਕਰਤਾਰ ਕੌਰ ਜੀ, ਯਾਦਾਂ ਤੁਹਾਡੀਆਂ ਆਉਂਦੀਆਂ ਰਹਿਣਗੀਆਂ। ਪੋਤੇ ਪੋਤੀਆਂ, ਦੋਹਤੇ ਦੋਹਤੀਆਂ ਨੂੰ ਜੋ ਲਾਡ ਲਡਾਏ, ਨਹੀਂ ਉਹ ਭੁੱਲਣੇ ਲਾਡ ਤੇਰੇ ਮਾਂ ਜੈਲੀ ਆਖ ਸੁਣਾਏ। ਤੇਰੀ ਫੋਟੋ ਨੂੰ ਨੂੰਹਾਂ ਧੀਆਂ ਗਲ ਲਾਉਂਦੀਆਂ ਰਹਿਣਗੀਆਂ। ਮਾਂ ਕਰਤਾਰ ਕੌਰ ਜੀ, ਯਾਦਾਂ ਤੁਹਾਡੀਆਂ ਆਉਂਦੀਆਂ ਰਹਿਣਗੀਆਂ। ਮਾਂ ਕਰਤਾਰ ਕੌਰ ਜੀ, ਯਾਦਾਂ ਤੁਹਾਡੀਆਂ ਆਉਂਦੀਆਂ ਰਹਿਣਗੀਆਂ।